ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾਉਂਦੇ ਆ ਜੀ ਚਟਣੀ, ਕੱਚੀ ਅੰਬੀ ਦੀ ਚਟਣੀ ਬਣਾਉਂਦੇ ਆ ਜੀ ਆਪਾਂ। ਗਰਮੀ ਜ਼ਿਆਦਾ ਜੀ, ਕਈ ਵਾਰੀ ਦਾਲ ਖਾਣ ਨੂੰ ਜੀ ਨਹੀਂ ਕਰਦਾ। ਇਹ ਅੰਬੀ ਦੀ ਚਟਣੀ ਬਹੁਤ ਸਵਾਦ ਬਣਦੀ ਹੈ। ਇਹ ਪਾ ਲਾਂਗੇ ਜੀ ਹਰੀਆਂ ਮਿਰਚਾਂ ਆਪਾਂ, ਥੋੜੀ ਜਿਹੀ ਲਾਲ ਪਾ ਲਾਂਗੇ, ਨਾਲ ਪੁਦੀਨਾ ਪਾਵਾਂਗੇ। ਇਹ ਫਰੈਸ਼ ਪੁਦੀਨਾ ਤੋੜਿਆ ਜੀ ਆਪਾਂ, ਧੋ ਲਿਆ ਇਹਨੂੰ ਚੰਗੀ ਤਰ੍ਹਾਂ। ਇਹ ਲਈ ਹੈ ਜੀ ਅੰਬੀ, ਇਹ ਵੀ ਆਪਾਂ ਤਾਜ਼ੀ ਤੋੜੀ ਆ ਘਰੋਂ, ਇਹਨੂੰ ਪਾ ਦਾਂਗੇ ਜੀ। ਮੀਡੀਅਮ ਸਾਈਜ਼ ਦੀ ਅੰਬੀ ਸੀਗੀ ਜੀ ਇੱਕ ਇਹ। ਅੱਧਾ ਚਮਚਾ ਪਾ ਦਾਂਗੇ ਜੀ ਲੂਣ ਦਾ, ਲਾਲ ਮਿਰਚ ਪਾ ਦਾਂਗੇ ਜੀ। ਇਹ ਜ਼ਿਆਦਾ ਕੌੜੀ ਨਹੀਂ ਹੈਗੀ ਜੀ, ਤਾਂ ਕਰਕੇ ਵੱਧ ਪਾਈ ਹੈ। ਖੱਟੀ ਆਪਾਂ ਅੰਬੀ ਪਾ ਲਈ ਜੀ ਤੇ ਪਾ ਦਾਂਗੇ ਖੰਡ। ਹੁਣ ਇਹਨੂੰ ਆਪਾਂ ਪੀਸ ਲਾਂਗੇ। ਤੁਸੀਂ ਕੁੰਡੇ ਸੋਟੇ ਨਾਲ ਵੀ ਰਗੜ ਸਕਦੇ ਹੋ। ਚਟਣੀ ਬਣ ਕੇ ਤਿਆਰ ਹੈ ਜੀ। ਹੁਣ ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲੈਂਦੇ ਹਾਂ। ਅੱਜ ਆਪਾਂ ਇਹੀ ਛੋਟੀ ਜਿਹੀ ਵੀਡੀਓ ਪਾਈ ਹੈ ਜੀ। ਸਿੰਪਲ ਤੇ ਸੌਖੀ, ਨਾਲੇ ਸਵਾਦ ਬਹੁਤ ਬਣਦੀ ਹੈ ਜੀ। ਤੁਸੀਂ ਬਣਾ ਕੇ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।